ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕੋਟਕਪੂਰਾ ਅੱਜ ਬੱਤੀਆਂ ਵਾਲਾ ਚੌਂਕ ਵਿੱਚ ਮੁੱਖ ਮਹਿਮਾਨ ਪੰਜਾਬ ਚੰਡੀਗੜ੍ਹ ਜਰਨਲਿਸਟ ਦੇ ਪ੍ਰਧਾਨ ਹਰਪ੍ਰੀਤ ਸਿੰਘ ਚਾਨਾ ਜੀ ਤੇ ਜਗਬਾਣੀ ਪੰਜਾਬ ਕੇਸਰੀ ਦੇ ਪੱਤਰਕਾਰ ਨਰਿੰਦਰ ਬੈੜ ਜੀ ਦੇ ਸਹਿਯੋਗ ਨਾਲ ਐਸ.ਐਚ.ਓ ਮਨੋਜ ਕੁਮਾਰ ਸ਼ਰਮਾ ਜੀ ਦੇ ਜਿਨ੍ਹਾਂ ਵਾਹਨਾਂ ਦੇ ਰਿਫਲੈਕਟਰ ਨਹੀਂ ਲੱਗੇ ਸਨ, ਉਹਨਾਂ ਵਾਹਨਾਂ ਦੇ ਰਿਫਲੈਕਟਰ ਲਾਏ ਗਏ। ਸ਼ਹਿਰ ਦੇ ਸੀਨੀਅਰ ਪੱਤਰਕਾਰ ਗੁਰਿੰਦਰ ਮਹਿੰਦੀਰੱਤਾ ਤੇ ਐਸ.ਐਚ.ਓ ਮਨੋਜ ਕੁਮਾਰ ਸ਼ਰਮਾ ਨੇ ਕਿਹਾ ਕਿ ਧੁੰਦ ਕਾਰਨ ਵਾਹਨਾਂ ਦਾ ਪਿੱਛੋਂ ਪਤਾ ਨਹੀਂ ਲੱਗਦਾ ਤੇ ਐਕਸੀਡੈਂਟ ਹੋ ਜਾਂਦੇ ਹਨ। ਰਿਫਲੈਕਟਰ ਲੱਗਣ ਨਾਲ ਐਕਸੀਡੈਂਟ ਤੋਂ ਬਚਾਅ ਹੋ ਜਾਂਦਾ ਹੈ। ਉਹਨੇ ਵਾਹਨਾਂ ਦੇ ਰਿਫਲੈਕਟਰ ਲਾਉਣ ਲਈ ਵਾਹਨ ਚਾਲਕ ਨੂੰ ਸਲਾਹ ਦਿੱਤੀ। ਕੋਟਕਪੂਰਾ ਤੋਂ ਰਮੇਸ਼ ਗਾਬਾ, ਬ੍ਰਹਮ ਪ੍ਰਕਾਸ਼, ITN Punjab ਵਿਸ਼ੇਸ਼ ਦੀ ਰਿਪੋਰਟ।
ਹਾਂਜੀ ਸਰ, ਜੋ ਅੱਜ ਰਿਫਲੈਕਟਰ ਲਾਏ ਜਾ ਰਹੇ ਆ ਤੇ ਇਹ ਕੀ ਆਪਣਾ ਦਿੰਦੇ ਆ ਸੰਦੇਸ਼, ਕੀ ਦਿੰਦੇ ਆ ਲੋਕਾਂ ਨੂੰ?
ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਕੋਟਕਪੂਰਾ, ਇਹਨਾਂ ਨੇ ਅੱਜ ਇੱਕ ਬੜਾ ਵਧੀਆ ਐਫਰਟ ਕੀਤਾ ਹੈ। ਧੁੰਦ ਦਾ ਟਾਈਮ ਹੈ, ਠੰਡ ਦਾ ਟਾਈਮ ਹੈ, ਜਿਹੜੇ ਵਹੀਕਲ ਹੈ ਜਿਨ੍ਹਾਂ ਦੇ ਪਿੱਛੇ ਰਿਫਲੈਕਟਰ ਨਹੀਂ ਲੱਗੇ ਹੈ, ਰਿਫਲੈਕਟਰ ਲਾਏ ਜਾ ਰਹੇ ਹੈ। ਸੋ ਬੜਾ ਵਧੀਆ ਇਹਨਾਂ ਦਾ ਉਪਰਾਲਾ ਹੈ। ਮੈਂ ਇਹਨਾਂ ਦੀ ਪ੍ਰਸ਼ੰਸਾ ਕਰਦਾ। ਅੱਜ ਇਹਨਾਂ ਨੇ ਮੈਨੂੰ ਇਹ ਮੌਕਾ ਦਿੱਤਾ ਤੇ ਇਹ ਸੇਵਾ ਨਿਭਾਉਣ ਦਾ ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਧੰਨਵਾਦ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ, ਥੋੜਾ ਬਿਜ਼ੀ ਹੋ ਨਾਲ।
ਚਲੋ।
ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਪ੍ਰਧਾਨ ਹਰਪ੍ਰੀਤ ਸਿੰਘ ਚਾਨਾ ਜੀ ਦੀ ਅਗਵਾਈ 'ਚ ਅੱਜ ਬਾਬਾ ਮਿਲਕ ਕੋਟਕਪੂਰਾ ਦੇ ਸਹਿਯੋਗ ਨਾਲ ਬੱਤੀਆਂ ਵਾਲਾ ਚੌਕ ਵਿੱਚ ਰਿਫਲੈਕਟਰ ਲਾਏ ਗਏ। ਉਹਨਾਂ ਵਾਹਨਾਂ ਦੀ ਚੋਣ ਕੀਤੀ ਗਈ ਜਿਨ੍ਹਾਂ ਦੇ ਮਗਰ ਰਿਫਲੈਕਟਰ ਨਹੀਂ ਸੀ ਲੱਗੇ, ਕਿਉਂਕਿ ਧੁੰਦ ਦੇ ਮੌਸਮ ਕਰਕੇ ਜਾਂ ਰਾਤ ਦੇ ਸਮੇਂ ਅਕਸਰ ਰਿਫਲੈਕਟਰਾਂ ਦੀ ਅਣਹੋਂਦ ਕਰਕੇ ਹਾਦਸੇ ਵਾਪਰਦੇ ਸਨ। ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ ਥਾਣਾ ਸਿਟੀ ਕੋਟਕਪੂਰਾ ਦੇ ਐਸ.ਐਚ.ਓ ਮਨੋਜ ਕੁਮਾਰ ਸ਼ਰਮਾ ਜੀ। ਉਹਨਾਂ ਨੇ ਵੀ ਇਹੀ ਕਿਹਾ ਕਿ ਵੱਧ ਤੋਂ ਵੱਧ ਉਹ ਵਾਹਨ ਛਾਂਟੇ ਜਾਣ ਜਿਨ੍ਹਾਂ ਵਾਹਨਾਂ ਤੇ ਨਹੀਂ ਲੱਗੇ ਹੋਏ ਰਿਫਲੈਕਟਰ। ਸੋ ਪੰਜਾਬ ਚੰਡੀਗੜ੍ਹ ਜਰਨਲਿਸਟ ਯੂਨੀਅਨ ਦੇ ਇਸ ਉਪਰਾਲੇ ਦੀ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸ਼ਲਾਘਾ ਕੀਤੀ ਜਾ ਰਹੀ ਹੈ, ਆਮ ਲੋਕਾਂ ਵੱਲੋਂ ਵੀ ਸ਼ਲਾਘਾ ਕੀਤੀ ਜਾ ਰਹੀ ਹੈ।
ਰਿਫਲੈਕਟਰ ਜਿਹੜੇ ਆ ਵਹੀਕਲਾਂ ਤੇ ਲਾਏ ਜਾ ਰਹੇ ਆ। ਤੇ ਸੇਵਾ ਦਾ ਮੌਕਾ ਉਹਨਾਂ ਨੇ ਮੈਨੂੰ ਦਿੱਤਾ ਹੈ, ਮੈਂ ਬੜਾ ਸ਼ੁਕਰਗੁਜ਼ਾਰ ਹਾਂ। ਬਹੁਤ ਵਧੀਆ ਉਪਰਾਲਾ ਹੈ। ਧੁੰਦਾਂ ਦਾ ਟਾਈਮ ਹੈ, ਸੋ ਜਿਹੜੇ ਵਹੀਕਲਾਂ ਦੇ ਉੱਪਰ ਰਿਫਲੈਕਟਰ ਨਹੀਂ ਲੱਗੇ ਹੋਏ ਆ, ਉਹ ਹਾਦਸੇ ਦਾ ਕਾਰਨ ਬਣਦੇ ਆ। ਇਸ ਤੋਂ ਬਚਣ ਲਈ ਅੱਜ ਇਹਨਾਂ ਨੇ ਰਿਫਲੈਕਟਰ ਜਿਹੜੇ ਆ ਉਹਨਾਂ ਵਹੀਕਲਾਂ ਤੇ ਲਾਏ ਆ। ਵਧੀਆ ਉਪਰਾਲਾ ਹੈ। ਮੈਂ ਪ੍ਰਸ਼ੰਸਾ ਕਰਦਾ।